लाइट तक हमने अपनी जेब में की है और खुद ही लगवाई है, सारा कुछ खर्चा हमने ही किया।
नहीं, बिल्कुल, मैंने आपकी बात मानी। मैंने आते सारे मैंने वही बात की है कि यहाँ पर सीवरेज और ये कॉर्पोरेशन के अंदर आता है कि पंचायत के अंदर आता है? वो कहीं ना कॉर्पोरेशन ना पंचायत।
किसी है नहीं, कमेटी के अंडर नहीं है ना।
ना किसी के अंदर। पर वो अभी मैंने वोट तो आप दे रहे हो।
लेकिन वोट तो हम दे रहे हैं ना।
मैंने अभी पता किया है कि आप जो इलेक्ट्रिसिटी बिल है वो जो आप कॉर्पोरेशन के, मतलब कि शहर वाला बिल दे रहे हो, तो ऑटोमेटिकली I think corporation के अंदर आना चाहिए, क्योंकि बिल तो आप शहर में दे रहे हो। तो वो मैंने मैंने प्रभ कुमार ने ऑलरेडी आपका ही बोल दिया था कि
बस हमारी ये जरूरतें पूरी हो जाए तो और।
ਦੇਖ ਰਹੇ ਹੋ DDS News channel ਤੇ ਮੈਂ ਤੁਹਾਡਾ ਰਣਧੀਰ ਸਿੰਘ ਨਾਭਾ। ਤੇ ਅੱਜ ਸਾਡੇ ਨਾਲ ਸੀਏ ਮੋਹੀ ਜੀ ਪਹੁੰਚੇ ਨੇ ਨਾਭਾ ਤੇ ਮੁੰਨਾ ਲਾਲ ਇਨਕਲੇਵ ਜਾਂ ਗੰਗਾ ਮੰਦਰ ਨਜ਼ਦੀਕ ਕਹਿ ਦਈਏ, ਤੇ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਵੀ ਕਿਵੇਂ ਕੀ ਕਾਰਨ ਪਹੁੰਚੇ। ਨਮਸਕਾਰ।
ਬਹੁਤ ਬਹੁਤ ਧੰਨਵਾਦ ਜੀ ਤੁਸੀਂ।
ਅੱਜ ਤੁਸੀਂ ਸਾਡੇ ਪਰਮ ਮਿੱਤਰ ਦੇ ਘਰ ਪਹੁੰਚੇ ਹੋ, ਪ੍ਰਭ ਧਾਰੀਵਾਲ ਦੇ, ਕਿਸ ਤਰ੍ਹਾਂ ਲੱਗਿਆ ਨਾਭਾ ਆ ਕੇ?
ਨਹੀਂ, ਬਹੁਤ ਚੰਗਾ ਜੀ। ਅੱਜ ਭੱਲਾ ਜੀ ਦੇ ਅਸੀਂ ਘਰੇ ਆਏ ਹਾਂ। ਸਾਰਿਆਂ ਪਹਿਲੇ ਗੱਲ ਜਿਨ੍ਹਾਂ ਨੇ ਵੀ ਸਾਰੇ ਇਹਨਾਂ ਘਰਦਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਪੂਰਾ ਮਾਣ ਸਤਿਕਾਰ ਦਿੱਤਾ। ਇਹਨਾਂ ਕੋਲ ਬੈਠੇ ਨਾਭੇ ਦੇ ਸ਼ਹਿਰ ਦੀਆਂ ਇਸ ਗੰਗਾ ਮੰਦਰ ਕਾਲੋਨੀ ਦੀਆਂ ਕਈ ਦਿੱਕਤਾਂ ਸੀਗੀਆਂ, ਉਹ ਵੀ ਅਸੀਂ ਸਾਂਝੀਆਂ ਕੀਤੀਆਂ। ਅੱਗੇ ਉਹਨੂੰ ਅਸੀਂ ਕਿਵੇਂ ਇੰਪਰੂਵ ਕਰ ਸਕਦੇ ਹਾਂ, ਇਹਨੂੰ ਹੋਰ ਬਿਹਤਰ ਕਿਵੇਂ ਕਰ ਸਕਦੇ ਹਾਂ, ਉਹਦੇ ਵੀ ਵਿਚਾਰ ਕੀਤੇ ਤੇ ਬੜਾ ਹੀ ਚੰਗਾ ਲੱਗਿਆ ਸਾਰਿਆਂ ਨੂੰ ਮਿਲ ਕੇ।
ਕਿਸ ਤਰ੍ਹਾਂ ਦੇਖ ਰਹੇ ਹੋ ਕਾਂਗਰਸ ਵੀ ਲਗਾਤਾਰ ਚੱਲ ਰਹੀ ਹੈ, ਲੋਕ ਵੀ ਕਹਿ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਕਿ ਕਾਂਗਰਸ ਨੂੰ ਕੀ ਸਕੋਪ ਹੈ?
ਦੇਖੋ ਜੀ, 2027 ਸਾਡੀ ਤਿਆਰੀ ਪੂਰੀ ਹੈ ਤੇ ਸਾਰੇ ਹੀ ਲੀਡਰ ਸਾਹਿਬਾਨ ਤਿਆਰੀ ਕਰ ਰਹੇ, ਸਾਰੇ ਵਰਕਰ। ਹੁਣ ਜਿਵੇਂ ਆਪਾਂ ਬਲਾਕ ਵਾਈਜ਼ ਵੀ ਸ਼ੁਰੂ ਕੀਤਾ ਹੈ ਕਿ ਵੀ ਬਲਾਕ ਤਕੜਾ ਕਰਨਾ, ਬੂਥ ਤੱਕ ਅਸੀਂ ਆਪਦੇ ਸਾਰੇ ਵਰਕਰਸ ਨੂੰ ਜੋੜਨਾ। ਤੇ ਨਾਲ ਮੇਰੀ ਇਹ ਸੋਚ ਹੈ ਕਿ ਵੀ ਮੈਂ ਜੋ ਮੇਰੀ ਸੋਚ ਹੈ ਕਿ ਯੂਥ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਅਸੀਂ ਜੋ ਅਗਲੀ ਪਨੀਰੀ ਹੈ, ਜੋ ਯੂਥ ਦੀ ਅਗਲੀ ਪਨੀਰੀ ਹੈ, ਉਹ ਵੀ ਤਾਂ ਤਿਆਰ ਕਰਨੀ ਹੈ, ਕਿਉਂਕਿ ਯੂਥ ਕਈ ਵਾਰ ਬੜਾ ਡੀਮੋਟੀਵੇਟ ਹੋ ਜਾਂਦਾ ਕਿ ਅਸੀਂ ਇੰਨੇ ਸਾਲ ਮਿਹਨਤ ਕਰਦੇ ਹਾਂ ਕਿ ਜਦੋਂ ਅਹੁਦੇ ਦੇਣ ਦੀ ਵਾਰੀ ਆਉਂਦੀ ਹੈ ਜਾਂ ਕੁਝ ਵੀ ਪਾਰਟੀ ਅਹੁਦਾ ਜਾਂ ਕੋਈ ਸਰਕਾਰ 'ਚ ਅਹੁਦਾ, ਤੇ ਉਦੋਂ ਹੋਰ ਬੰਦੇ ਅੱਗੇ ਆ ਜਾਂਦੇ ਨੇ।
ਮੋਹੀ ਸਾਹਿਬ, ਇਹ ਗੱਲ ਪਹਿਲਾਂ ਵੀ ਪਾਰਟੀ ਦਾ ਲੀਡਰ ਜਿੱਤਦਾ ਹੈ ਜਾਂ ਕੋਈ ਵੱਡੇ ਅਹੁਦੇ ਤੇ ਜਾਂਦਾ ਹੈ, ਉਹ ਲੀਡਰ ਯੂਥ ਜਿਹੜਾ ਨਾਲ ਚੱਲਦਾ ਹੈ, ਕੋਈ ਵਰਕਰ ਹੋਵੇ ਜਾਂ ਯੂਥ ਹੋਵੇ, ਉਹਨਾਂ ਨੂੰ ਸਾਈਡ ਤੇ ਕੱਢ ਕੇ ਉਹੀ ਪੁਰਾਣੇ ਮਤਲਬ ਕਿਸੇ ਵੀ ਜੇ ਐਮਐਲਏ ਕੋਈ ਬਣ ਗਿਆ ਜਾਂ ਇਲੈਕਸ਼ਨ 'ਚ ਕੋਈ ਪੁਰਾਣੇ ਬੰਦੇ, ਪੁਰਾਣੀਆਂ ਪਾਰਟੀਆਂ ਦੇ ਬੰਦੇ ਆ ਕੇ ਆ ਸਕਦਾ ਹੈ, ਕੋਈ ਵੀ ਹੱਕ ਹੈ, ਪਰ ਉਹਨਾਂ ਨੂੰ ਮੂਹਰੇ ਲਿਆਂਦਾ ਜਾਂਦਾ, ਪੁਰਾਣੇ ਵਰਕਰਾਂ ਦੀ ਬੁੱਕਤ ਨਹੀਂ ਪੈਂਦੀ ਕਿਤੇ ਨਾ
ਦੇਖੋ ਜੀ, ਜਿੱਥੇ ਤੱਕ ਮੈਂ ਆਪਣੀ ਗੱਲ ਕਰਾਂ, ਦੇਖੋ, ਹਰੇਕ ਦਾ welcome ਹੈ ਸਾਡੀ ਪਾਰਟੀ। ਜੇ ਕਿਸੇ ਨੇ ਸਾਡੀ ਸੋਚ ਨਾਲ, ਚੰਗੀ ਸੋਚ ਨਾਲ ਚੱਲਣਾ, ਉਹ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਪਰ ਜਿਹਨਾਂ ਨੇ ਸਾਡੀ ਮਿਹਨਤ ਕੀਤੀ ਹੈ, ਇਸ ਪਾਰਟੀ ਨੂੰ ਤਕੜਾ ਕੀਤਾ ਹੈ, ਸਾਡੀ ਜੜ੍ਹਾਂ ਲਵਾਈਆਂ ਨੇ, ਚਾਹੇ ਉਹ ਨਾਭਾ ਹੋਵੇ ਜਾਂ ਕਿਤੇ ਵੀ ਹੋਵੇ, ਤੇ ਉਹਨਾਂ ਨੂੰ ਅਸੀਂ ਇਗਨੋਰ ਨਹੀਂ ਕਰਨਾ, ਨਾ ਹੀ ਕਦੇ ਕਰਨਾ ਚਾਹੀਦਾ। ਤਾਂ ਹੀ ਤਾਂ ਮੈਂ ਉਹੀ ਤੁਹਾਨੂੰ ਪਹਿਲਾਂ ਹੀ ਗੱਲ, ਉਹ ਡੀਮੋਟੀਵੇਟ ਹੋ ਜਾਂਦੇ ਨੇ ਕਿ ਜਦੋਂ ਸਰਕਾਰ ਆਉਂਦੀ ਹੈ, ਜਿਹਨਾਂ ਨੇ ਮਿਹਨਤ ਕੀਤੀ ਹੁੰਦੀ ਪਿੱਛੇ ਹੋ ਜਾਂਦੇ ਨੇ, ਕਈ ਇੱਧਰ ਉੱਧਰ ਪਾਰਟੀ ਵਾਲੇ ਬੰਦੇ ਅੱਗੇ ਹੋ ਜਾਂਦੇ ਨੇ। ਤੇ ਫਿਰ ਅੱਗੇ ਤੋਂ ਅਸੀਂ ਕਾਂਗਰਸ ਪਾਰਟੀ ਦਾ ਵਿਸ਼ਵਾਸ ਲੋਕਾਂ 'ਚ ਕਿਵੇਂ ਲੈ ਕੇ ਆਵਾਂਗੇ? ਕਿਸੇ ਪਾਰਟੀ ਦੀ ਆਪਾਂ ਗੱਲ ਕਰੀਏ ਤਾਂ ਲੋਕਾਂ ਵਿਸ਼ਵਾਸ ਰਿਗਾਰਡਿੰਗ ਪੋਲਿਟਿਕਸ ਕਿਵੇਂ ਆਊਗਾ? ਤੇ ਯੂਥ ਜੇ ਪੋਲਿਟਿਕਸ ਨਹੀਂ ਆਊਗਾ ਤੇ ਅੱਗੇ ਲੋਕਾਂ ਦੇ ਮੁੱਦੇ ਜਾਂ ਸਰਕਾਰ ਦੇ ਮੁੱਦੇ ਜਾਂ ਆਪਣਾ ਕੁਝ ਵੀ ਆਪਣੇ ਵੈਲਫੇਅਰ ਦੇ ਮੁੱਦੇ ਉਹ ਕੌਣ ਚੱਕੂਗਾ? ਤੇ ਇਸੇ ਗੱਲ ਨੂੰ ਸੋਚਦੇ ਹੋਏ ਜੋ ਅਸੀਂ ਯੂਥ ਨੂੰ ਇਗਨੋਰ ਨਹੀਂ ਕਰਨਾ, ਜਿਹੜੇ ਸਾਡੇ ਪੁਰਾਣੇ ਕਾਂਗਰਸੀ ਵਰਕਰ 20-20, 25 ਸਾਲਾਂ ਦੇ, ਉਹਨਾਂ ਨੂੰ ਸਾਰਿਆਂ ਨੂੰ ਐਕਟੀਵੇਟ ਕਰਨਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ।
ਹੈ ਯੂਥ ਜਾਂ ਨਵੇਂ ਲੋਕ ਕਾਂਗਰਸ ਤੇ ਜਾਂ ਕਿਸੇ ਵੀ, ਜਿਵੇਂ ਆਪਾਂ ਕਹਿੰਦੇ ਕਾਂਗਰਸ ਤੇ ਵਿਸ਼ਵਾਸ ਕਰ ਸਕਦੇ ਤੁਹਾਡੇ ਮਾਧਿਅਮ ਰਾਹੀਂ, ਮੈਂ ਤੁਹਾਡੇ ਮਾਧਿਅਮ ਨਾਲ ਤੁਹਾਡੇ ਨਾਲ ਹੀ ਗੱਲ ਕਰ ਰਿਹਾ ਵੀ ਕਾਂਗਰਸ ਤੇ ਵਿਸ਼ਵਾਸ ਕਰ ਸਕਦੇ, ਜਿਹੜਾ ਯੂਥ ਤੁਹਾਡੇ ਨਾਲ ਅੱਜ ਜੁੜ ਰਿਹਾ ਜਾਂ ਲੋਕ ਜੁੜ ਰਹੇ ਨੇ, ਉਹਨਾਂ ਨੂੰ ਕੱਲ੍ਹ ਨੂੰ ਪਹਿਲ ਦੇ ਆਧਾਰ ਤੇ ਮੂਹਰੇ ਹਰੇਕ ਅਹੁਦੇ 'ਚ ਰੱਖਿਆ ਜਾਵੇ।
ਬਿਲਕੁਲ ਜੀ, ਬਿਲਕੁਲ। ਸਾਡੀ ਰਾਹੁਲ ਗਾਂਧੀ ਜੀ ਦੀ ਵੀ ਇਹੀ ਸੋਚ ਹੈ ਕਿ ਵੀ ਯੂਥ ਨੂੰ ਆਪਾਂ ਐਕਟੀਵੇਟ ਕਰਨਾ ਤੇ ਉਹਨਾਂ ਨੂੰ ਜਿਹੜੀ ਪਾਵਰ ਸ਼ੇਅਰਿੰਗ ਹੈ, ਚਾਹੇ ਉਹ ਆਪਣਾ ਐਸਸੀ ਵੋਟ ਬੈਂਕ ਹੈ, ਚਾਹੇ ਉਹ ਐਸਸੀ ਤੇ OBC weaker sections ਨੇ, ਸਾਰਿਆਂ ਨੂੰ ਤੇ ਯੂਥ ਨੂੰ ਤੇ ਇੰਕਲੂਡਿੰਗ ਵੂਮੈਨ, ਕਿ ਵੀ ਮੈਨੂੰ ਬੀਬੀਆਂ ਨੂੰ ਵੀ ਸਾਨੂੰ ਬੜੀ ਅਪੀਲ ਹੈ ਕਿ ਉਹ ਵੀ ਵੱਧ ਚੜ੍ਹ ਕੇ ਸਾਡਾ ਹਿੱਸਾ ਬਣਨ। ਪਾਵਰ ਸ਼ੇਅਰਿੰਗ ਜਦੋਂ ਹੋਊਗੀ ਤੇ ਸਾਰਿਆਂ ਨੂੰ ਇਕੁਅਲ ਸਮਾਨਤਾ ਮਿਲੂਗੀ ਤੇ ਮਿਲਣੀ ਵੀ ਚਾਹੀਦੀ ਹੈ ਤੇ ਪੱਕਾ ਮਿਲੂਗੀ। ਤੇ ਕਾਂਗਰਸ ਤੇ ਪੂਰਾ ਵਿਸ਼ਵਾਸ ਰੱਖਣ, ਐਤਕੀ ਜੋ ਸਾਡੀ 27 ਨੂੰ ਇਲੈਕਸ਼ਨ ਲੜਨੀਆਂ ਨੇ ਤੇ ਯੂਥ ਦੀ ਬਹੁਤ ਵੱਡੀ ਭੂਮਿਕਾ ਹੋਊਗੀ ਤਾਂ ਕਿ ਅੱਗੇ ਆਉਣ ਵਾਲੀ ਪੀੜ੍ਹੀ ਵੀ ਤਾਂ ਤਿਆਰ ਹੋਵੇ।
ਇੱਕ ਕਾਂਗਰਸ ਨੇ ਨਵਾਂ ਫਾਰਮੂਲਾ ਚਲਾਇਆ ਵੀ 7 ਸਾਲ ਲਈ ਜਾਂ 6 ਸਾਲ ਲਈ ਬਾਹਰ ਕੱਢ ਦਿੱਤਾ ਜਾਂਦਾ ਪਾਰਟੀਆਂ ਤੋਂ, ਤੇ ਕਿਵੇਂ ਉਹ ਲੱਗਦਾ ਵੀ ਉਹ ਕਿਤੇ ਇਹ ਤਾਂ ਨਹੀਂ ਹੈਗਾ ਕੋਈ ਐਮਸੀ ਦੀ ਇਲੈਕਸ਼ਨ ਆ ਗਈ ਜਾਂ ਐਮਐਲਏ ਦੀ ਇਲੈਕਸ਼ਨ ਆ ਗਈ, ਉਹਨਾਂ ਨੂੰ ਫੇਰ ਜੁਆਇਨ ਕਰਾ ਕੇ ਫਿਰ ਫਟਾਫਟ ਉਹਨਾਂ ਨੂੰ ਅਹੁਦਾ ਦੇ ਕੇ ਜਾਂ ਟਿਕਟ ਦਿੱਤੀ ਜਾਵੇ?
ਦੇਖੋ ਜੀ, ਜਿਹੜਾ ਕੋਈ ਸਾਡੀ ਪਾਰਟੀ ਨਾਲ ਜੁੜਨਾ ਚਾਹੁੰਦਾ ਤੇ ਉਦੋਂ ਕੋਈ ਵੀ ਆ ਸਕਦਾ ਹੈ। ਪਰ ਜਿਹੜਾ ਜਿਵੇਂ ਪਹਿਲਾਂ ਵੀ ਸਾਡੇ ਲੀਡਰ ਸਾਹਿਬਾਨਾਂ ਨੇ ਕਿਹਾ, ਜਿਹੜਾ ਵੀ ਕੋਈ ਬੰਦਾ ਪਾਰਟੀ ਛੱਡ ਕੇ ਜਾਂਦਾ, ਉਹ ਲੀਡਰ ਜਾਂਦਾ, ਪਰ ਜਦੋਂ ਆਊਗਾ ਤਾਂ ਉਹ ਅਖੀਰ ਦੀ ਕਤਾਰ 'ਚ ਐਜ਼ ਅ ਵਰਕਰ ਆਊਗਾ। ਤੇ ਜੇ ਸਾਡੇ ਨਾਲ ਕੋਈ ਵਰਕਰ ਜੁੜਨਾ ਚਾਹੁੰਦਾ ਤੇ ਆਪਾਂ ਉਹਨੂੰ ਨਾ ਨਹੀਂ ਕਰ ਸਕਦੇ। ਜੇ ਬੰਦਾ ਕਹਿੰਦਾ ਨਾ ਕਿ ਵੀ ਹਾਂ ਨਹੀਂ ਜੀ, ਮੈਂ ਆਪਣੀ ਗਲਤੀਆਂ ਸੁਧਾਰਨਾ ਚਾਹੁੰਦਾ, ਤੇ ਉਹ ਸਾਡੇ ਪਾਰਟੀ ਦੇ ਜੁੜੇ। Ultimately end of the day ਆਪਾਂ ਪੰਜਾਬ ਲਈ ਹੀ ਕੰਮ ਕਰ ਰਹੇ ਨਾ ਕਿ ਇਹ ਸਾਡਾ ਪੰਜਾਬ, ਪੰਜਾਬੀਅਤ ਅਤੇ ਆਪਸੀ ਭਾਈਚਾਰਕ ਸਾਂਝ ਇਹ ਬਣੀ ਰਹੇ ਤੇ ਪੰਜਾਬ ਅਤੇ ਪੰਜਾਬੀਅਤ ਨੂੰ ਉੱਪਰ ਚੱਕਣਾ, ਮੇਨ ਮੋਟਿਵ ਤਾਂ ਇਹੀ ਹੈ ਨਾ।
ਮੋਟਿਵ ਵੀ। ਤੇ ਇਹ ਲੱਗਦਾ ਵੀ ਜਿਵੇਂ ਇਹ ਰੂਲ ਸ਼ਹਿਰਾਂ 'ਚ ਜਾਂ ਬੜੇ ਹਾਈ ਲੈਵਲ ਤੇ ਬਣਿਆ, ਉਹ ਕਿਤੇ ਨਾ ਕਿਤੇ ਪੰਚਾਂ ਸਰਪੰਚਾਂ ਤੱਕ, ਐਮਸੀਆਂ ਤੱਕ ਵੀ ਜਾਣਾ ਚਾਹੀਦਾ।
ਦੇਖੋ ਜੀ, ਲਾਗੂ ਤਾਂ ਇੱਕ ਇਕੁਅਲ ਸਮਾਨਤਾ ਹੋਣਾ ਚਾਹੀਦਾ ਰੂਲ ਤਾਂ, ਪਰ ਅਸੀਂ ਕਿਸੇ ਨੂੰ, ਸਾਨੂੰ ਹਰੇਕ ਬੰਦੇ ਦਾ Welcome ਹੈ, ਜਿਹੜੀ ਪਾਰਟੀ ਦੀ ਸੋਚ ਨਾਲ ਤੇ ਲੋਕਾਂ ਦੀ ਭਲਾਈ ਲਈ ਜੁੜਨਾ ਚਾਹੁੰਦਾ ਹੈ।
ਠੀਕ ਹੈ। ਇਹ ਸਨ ਜੀ ਸਮਾਂਗੇ ਸਭ ਤੋਂ ਵੱਧ ਅਸੀਂ ਯੂਥ ਨੂੰ ਨਾਲ ਲੈ ਕੇ ਚੱਲਾਂਗੇ ਤੇ ਇੱਕ ਗੱਲ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜਾ ਕੋਈ ਵੀ ਵਰਕਰ, ਕੋਈ ਵੀ ਬੰਦਾ ਸਾਡੇ ਨਾਲ ਅੱਜ ਜੁੜ ਰਿਹਾ, ਪਹਿਲ ਦੇ ਆਧਾਰ ਤੇ ਉਹਨਾਂ ਨੂੰ ਹਰ ਅਹੁਦੇ ਤੇ ਹਰ ਪ੍ਰੋਗਰਾਮ 'ਚ ਮੂਹਰੇ ਰੱਖਿਆ ਜਾਵੇਗਾ।